ਬਿੱਤ ਦਿਨੀ ਸਮਰਾਲਾ ਦੀ ਤਹਿਸੀਲ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਪਟਵਾਰੀ ਤੇ 7 ਲੱਖ ਰੁਪਏ ਦੀ ਰਿਸ਼ਵਤ ਮੰਗਣ ਦੇ ਇਲਜ਼ਾਮ ਤੱਕ ਲਗਾਏ ਗਏ ਕਿਹਾ ਗਿਆ ਕਿ ਜ਼ਮੀਨ ਦਾ ਇੰਤਕਾਲ ਕਰਵਾਉਣ ਦੇ ਬਦਲੇ ਪੈਸੇ ਮੰਗੇ ਗਏ ਜਿਸ ਤੋਂ ਬਾਅਦ ਪਟਵਾਰ ਯੂਨੀਅਨ ਦੇ ਪ੍ਰਧਾਨ ਰੁਪਿੰਦਰ ਸਿੰਘ ਨੇ ਸਮੂਹ ਪਟਵਾਰੀ ਯੂਨੀਅਨ ਦੇ ਨਾਲ ਮਿਲ ਕੇ ਪ੍ਰੈਸ ਵਾਰਤਾ ਕੀਤੀ ਹੈ ਤੇ ਆਪਣਾ ਪੱਖ ਰੱਖਦੇ ਹੋਏ ਵੱਡੇ ਖੁਲਾਸੇ ਕੀਤੇ ਨੇ ਕਿਹਾ ਕਿ ਜਿਹੜੇ ਬੰਦੇ ਜ਼ਮੀਨ ਦਾ ਇੰਤਕਾਲ ਕਰਵਾਉਣ ਦੇ ਲਈ ਆਏ ਸਨ ਉਹਨਾਂ ਦਾ ਜ਼ਮੀਨ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ ਉਹਨਾਂ ਦੇ ਵੱਲੋਂ ਇਹ ਗਲਤ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਬਦਲੇ ਦੇ ਵਿੱਚ ਪਟਵਾਰੀ ਨੂੰ ਪੈਸੇ ਵੀ ਆਫਰ ਕੀਤੇ ਗਏ ਸਨ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੀ ਤਹਿਸੀਲ ਦੇ ਵਿੱਚ ਪਹੁੰਚ ਕੇ ਹੰਗਾਮਾ ਕੀਤਾ ਗਿਆ ਤੇ ਹੋਰ ਕੀ ਕੁਝ ਕਹਿੰਦਾ ਹੋਇਆ ਪਟਵਾਰ ਯੂਨੀਅਨ ਦਾ ਪ੍ਰਧਾਨ ਰੁਪਿੰਦਰ ਸਿੰਘ ਨਜ਼ਰ ਆਇਆ ਆਓ ਸੁਣਦੇ ਹਾਂ ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ ਤਹਿਸੀਲ ਸਮਰਾਲਾ ਪ੍ਰਧਾਨ ਦੀ ਰੈਵਨਿਊ ਪਰਿਵਾਰ ਯੂਨੀਅਨ ਤੇ ਜਿਹੜਾ ਕੱਲ ਤਹਿਸੀਲ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਹੁੱਲੜਵਾਜੀ ਕੀਤੀ ਗਈ ਹੈ ਆ ਗਾਲੀ ਗਲੋਚ ਕੀਤਾ ਗਿਆ ਵਾ ਉਹਦੇ ਸਬੰਧਤ ਦੇ ਵਿੱਚ ਇਹ ਆ ਕਿ ਉਹ ਮਾਨਗੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿਨ੍ਹਾਂ ਕੋਲ ਕਾਗਜ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਬਰਾਸ ਦਾ ਇੰਤਕਾਲ ਕਰਨ ਦੇ ਲਈ ਤੇ ਇਹ ਇੰਤਕਾਲ ਆ ਜਿਹੜਾ ਇਹ ਹੋਣ ਵਾਲਾ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਬਟਵਾਦੀ ਨੇ ਦੇਖਿਆ ਹੋਇਆ ਇਹਗਾ ਇਟੇ ਨੂੰ ਵਿਰਾਸਤ ਜਿਹੜੀ ਵਜਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ ਪਰੰਤੂ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਮੇ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਓ ਕਿ ਜੋ ਵੀ ਇਹਨਾਂ ਦੀ ਮਨਸ਼ਾ ਸੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਤੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਧਮਕਾ ਕੇ ਇੰਤਕਾਲ ਦੇ ਤੋਂ ਧੱਕੇ ਨਾਲ ਦਰਜ ਕਰਾ ਲਿਆ ਦਾਰਦ ਕਰਾਉਣ ਤੋਂ ਬਾਅਦ ਜਦੋਂ ਇਹ ਇੰਦਗਾ ਲੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਰੰਜਿਸ਼ਵਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨਸ ਮੰਗੇ ਨੇ ਜਦੋਂ ਕਿ ਇਹ ਜੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਅਸੀਂ ਤੁਸੀਂ ਇਹ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸਟੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ ਤਹਿਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮ ਚ ਵਿਘਨ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਯੂਨੀਅਨ ਵੱਲੋਂ ਸਖਤ ਕਦਮ ਚੁੱਕਾਂਗੇ ਤੇ ਬਸ ਇੰਨੇ ਕੀ ਲਿਆ ਦਿੰਦਾ ਇਹ ਕੀਲੇ 6-7 ਕੀਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ ਤਾਂ ਉਹਨਾਂ ਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹਦੇ ਨਾਲ ਇਹ ਵੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਫਰਕ ਪੈਂਦਾ ਵਾ ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਦਾ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਆ ਬੈਠੇ ਆ ਉਰੇ ਤੇ ਵਿਗਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹੁਣ ਹੁਣ ਮੈਂ ਕਿਹ ਕਿੱਥੇ ਕੰਪਲੇਂਟ ਕੀਤੀ ਉਹਨਾਂ ਦੇ ਕਲਾਸ ਉਨਰੇ ਖਿਲਾਫ ਜੀ ਅਸੀਂ ਐਸ.ਡੀ.ਐਮ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀ.ਐਸ.ਪੀ ਸਾਹਿਬ ਨੂੰ ਵੀ ਜੀ ਅਸੀਂ ਹੁਣ ਦੇ ਕੇ ਆਉਣਾ ਇਹੋ ਜੇ ਆਈ ਨਹੀਂ ਸੀ ਮਿਲੇ ਨਹੀਂ ਸਾਨੂੰ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਵੀ ਗੱਲ ਕਰਾਂਗੇ ਇਹ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮਾਰਤੇ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਝ ਕੋ ਉਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪਦਾ ਕੰਮ ਨਹੀਂ ਹੈਗਾ ਉਹਨਰ ਆਪਣਾ ਕੰਮ ਨਹੀਂ ਰੋ ਕੇ ਕਰਾ ਰਹੇ ਨੇ ਕੰਮ ਥੋੜੇ ਟਾਈਮ ਜੇ ਕੁਝ ਇੱਥੇ ਫੜਵਾਰ ਖਾਨੇ ਤੋਂ ਪੁੱਛਣਾ ਤਾਂ ਕਿਹੋ ਉਤਲਾ ਕੀਤੇ ਕੋਈ ਨੰਬਰ ਵਗੈਰਾ ਜਾਰੀ ਕੀਤਾ ਯਾਰ ਦਾਦੂ ਬਾਰੇ ਕੋਈ ਰਿਸਰਵ ਵਗੈਰਾ ਮੰਗਦਾ ਫੋਟੋ ਵਾਲਾ ਕੰਨ ਦੇ ਤੇ ਤੁਸੀਂ ਪ੍ਰਧਾਨ ਹੋਣ ਦੇ ਨਾ ਹਾਂਜੀ ਹਾਂਜੀ ਵੀ ਉਹ ਤਾਂ ਬਨੇ ਜਿਹਾ ਦੇਖੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਈਆਂ ਨੇ ਹਜ਼ਾਰਾਂ ਉਹ ਨੰਬਰ ਜਾਰੀ ਹੋ ਕੀਤੇ ਹੋਣੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਐ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪੜਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਬਈ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਆ ਸਿਰ ਨੌਕਰ ਨੂੰ ਆ ਕੇ ਮਿਲਣ ਦੇ ਹਾਂਜੀ ਹਾਂਜੀ